ਸਾਰੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਅਕਤੂਬਰ ਦਾ ਮਹੀਨਾ ਜਿਹੜਾ ਹੁੰਦਾ ਹੈ, ਸਾਰੀ ਦੁਨੀਆ ਵਿੱਚ ਪਿੰਕ ਮੰਥ ਦੇ ਨਾਲ ਜਾਣਿਆ ਜਾਂਦਾ ਹੈ, ਜਿਹੜਾ ਬ੍ਰੈਸਟ ਕੈਂਸਰ ਲਈ ਉਪਰਾਲੇ ਕੀਤੇ ਜਾਂਦੇ ਤਾਂ ਕਿ ਜਿਹੜਾ ਬ੍ਰੈਸਟ ਕੈਂਸਰ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾਵੇ ਇਸ ਬਿਮਾਰੀ ਤੋਂ, ਸਪੈਸ਼ਲੀ ਲੇਡੀਜ਼ ਨੂੰ। ਵੈਸੇ ਆਦਮੀਆਂ ਨੂੰ ਵੀ ਬ੍ਰੈਸਟ ਕੈਂਸਰ ਹੁੰਦਾ, ਬਟ ਜਿੰਨਿਆਂ ਨੂੰ ਬ੍ਰੈਸਟ ਕੈਂਸਰ ਹੁੰਦਾ, ਉਹਦੇ ਚੋਂ ਕੋਈ ਅਰਾਊਂਡ ਦੋ ਤੋਂ ਤਿੰਨ ਪਰਸੈਂਟ ਆਦਮੀ ਹੁੰਦੇ ਆ। ਔਰ ਇਹ ਇੱਕ ਇਹੋ ਜਿਹੀ ਬਿਮਾਰੀ ਹੈ, ਜੇ ਟਾਈਮ 'ਤੇ ਪਤਾ ਚੱਲ ਜੇ, ਫੁੱਲੀ ਟਰੀਟੇਬਲ ਹੈ, ਤੁਹਾਨੂੰ ਕੋਈ ਮਤਲਬ ਐਸਪਰੀਨ ਦੀ ਗੋਲੀ ਵੀ ਨਹੀਂ ਲੈਣੀ ਪੈਂਦੀ। ਸੋ ਮੇਨ ਇਹ ਪਰਪਸ ਇਹ ਹੈ ਕਿ ਟਾਈਮ 'ਤੇ ਪਤਾ ਰਵੇ ਔਰ ਟਾਈਮ 'ਤੇ ਇਲਾਜ ਹੋ ਜਾਵੇ। ਔਰ ਇਹ ਜਿਹੜਾ ਟੈਸਟ ਵੀ ਕਰਾਉਣ ਦੀ ਲੋੜ ਨਹੀਂ ਹੁੰਦੀ, ਜਿਹੜਾ ਤੁਸੀਂ ਆਪਣੇ ਜਿਹੜੀਆਂ ਲੇਡੀਜ਼ ਹੈ, ਆਪਣੇ ਬਾਥਰੂਮ ਦੀ, ਆਪਣੇ ਬੈੱਡਰੂਮ ਦੀ ਪ੍ਰਾਈਵੇਸੀ 'ਚ ਦੇਖ ਸਕਦੀਆਂ। ਜੇ ਉਹਨਾਂ ਨੂੰ ਕੋਈ ਲੰਪ ਦਿਖੇ ਤਾਂ ਉਹ ਅੱਗੇ ਫਿਰ ਟੈਸਟਿੰਗ ਲਈ ਡਾਕਟਰਸ ਕੋਲ ਜਾ ਸਕਦੀਆਂ। ਸੋ ਮੈਂ ਇਹੀ ਸਾਰੀਆਂ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ, ਮਾਤਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਰੈਗੂਲਰਲੀ ਤੁਸੀਂ ਸੈਲਫ ਚੈੱਕਅਪ ਕਰੋ। ਇਹ ਗੂਗਲ 'ਤੇ ਹੈ, ਚੈਟ ਜੀ ਪੀ ਟੀ 'ਤੇ, ਹਰ ਜਗ੍ਹਾ ਕਿੱਦਾਂ ਟੈਸਟ ਕਰਨਾ ਉਹ ਅਵੇਲੇਬਲ ਹੁੰਦਾ। ਅੱਜ ਸਾਡੇ ਦੋ ਬ੍ਰੈਸਟ ਕੈਂਸਰ ਸਰਵਾਈਵਰ ਜਿਹੜੇ ਸੈਲੀਬ੍ਰਿਟੀ ਦਾ ਉਹ ਆਏ, ਬੁਲਾਏ ਅਸੀਂ ਸੱਦਾ ਦਿੱਤਾ। ਇੱਕ ਹੀਨਾ ਖਾਨ ਐਕਟਰੈਸ ਹੈ, ਇੱਕ ਸੀਮਾ ਬਾਂਸਲ ਜੀ ਹੈ, ਸਾਡੇ ਪੰਜਾਬ ਡਿਵੈਲਪਮੈਂਟ ਕਾਉਂਸਲ ਦੇ ਵਾਈਸ ਚੇਅਰਪਰਸਨ ਹੈ। ਇਹਨਾਂ ਨੂੰ ਵੀ ਬ੍ਰੈਸਟ ਕੈਂਸਰ ਰਹਿ ਚੁੱਕਾ ਔਰ ਦੋਨੋਂ ਹੁਣ ਠੀਕ ਹੈ। ਸੋ ਇਹ ਜਿੰਦੇ ਜਾਗਦੇ ਐਗਜ਼ਾਮਪਲ ਹੈਗੇ ਆ। ਪਰ ਇਹ ਸੀਮਾ ਬਾਂਸਲ ਤਾਂ ਬਿਲਕੁਲ ਠੀਕ ਹੈ। ਹੀਨਾ ਖਾਨ ਨੂੰ ਉਦੋਂ ਪਤਾ ਚੱਲਿਆ ਜਦੋਂ ਥਰਡ ਸਟੇਜ ਸੀ, ਪਰ ਫਿਰ ਵੀ ਉਹ ਬੜੀ ਹਿੰਮਤ ਨਾਲ ਆਪਣਾ ਕੰਮ ਕਰ ਰਹੇ। ਹਾਂਜੀ, ਬਹੁਤ
ਸਰ, ਕਿਤੇ ਨਾ ਕਿਤੇ ਲੇਡੀਜ਼ ਸ਼ਰਮਾਂਦੀਆਂ ਇਸ ਬ੍ਰੈਡ ਜਿਵੇਂ ਕੈਂਸਰ ਹੋਵੇ, ਉਹ ਗੱਲ ਕਰਨ ਲਈ, ਤੇ ਉਹਨਾਂ ਨੂੰ ਕੀ ਅਵੇਅਰਨੈਸ?
ਨਹੀਂ ਨਹੀਂ ਇਹਦੇ ਸ਼ਰਮਾਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜਾਨ ਹੈ ਤਾਂ ਜਹਾਨ ਹੈ। ਜੇ ਤੁਹਾਡੀ ਤੁਹਾਨੂੰ ਪਤਾ ਲੱਗਦਾ, ਤੁਸੀਂ ਗੱਲ ਕਰੋ, ਆਪਣੇ ਘਰ 'ਚ ਜਿਹੜਾ ਬੰਦਾ ਉਹਦੇ ਨਾਲ ਗੱਲ ਕਰੋ, ਡਾਕਟਰ ਕੋਲ ਜਾਓ। ਇਹ ਇਹੋ ਜਿਹੀ ਬਿਮਾਰੀ ਹੈ ਜਿਹਦਾ ਇਲਾਜ ਹੋ ਸਕਦਾ। ਇਹ ਦੇਖੋ, ਮੈਂ ਆਪਣੀ ਮਦਰ ਲੂਜ਼ ਕੀਤੀ ਸੀਗੀ ਇਸ ਬਿਮਾਰੀ ਕਰਕੇ, ਕਿਉਂਕਿ ਉਹਨਾਂ ਨੂੰ ਲੇਟ ਪਤਾ ਲੱਗਿਆ। ਅਸੀਂ ਸਾਰਾ ਇਲਾਜ ਕਰਾਉਣ ਦੇ ਬਾਵਜੂਦ ਉਹਨਾਂ ਨੂੰ ਨਹੀਂ ਬਚਾ ਸਕੇ ਔਰ ਬੜੀ ਜਲਦੀ ਉਹ ਸਵਰਗਵਾਸ ਹੋ ਗਏ। ਸੋ ਮੈਂ ਇਹੀ ਸਾਰਿਆਂ ਨੂੰ ਕਹੂੰਗਾ ਕਿ ਸ਼ਰਮਾਨ ਵਾਲੀ ਕੋਈ ਗੱਲ ਨਹੀਂ।
ਸਰ, ਇਹ ਕੈਂਪ ਸਿਰਫ ਲੁਧਿਆਣੇ 'ਚ ਲਗਾਇਆ ਜਾਏਗਾ, ਪੂਰੇ ਪੰਜਾਬ 'ਚ ਲਗਾਇਆ ਜਾਣਾ?
ਨਹੀਂ, ਇਹ ਜਿਹੜਾ ਮੇਰੀ ਚੈਰੀਟੇਬਲ ਟਰਸਟ ਵੱਲੋਂ ਹੈਗਾ, ਜਿਹੜਾ ਸਾਡਾ ਫੈਮਿਲੀ ਦਾ ਚੈਰੀਟੇਬਲ ਟਰਸਟ ਹੈ, ਇਹ ਸਿਰਫ ਲੁਧਿਆਣੇ ਲਗਾ।
ਠੀਕ ਹੈ, Thank you.
ਸ਼ੁਕਰੀਆ।
ਅੱਜ ਅ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ ਸ਼੍ਰੀ ਸੰਜੀਵ ਅਰੋੜਾ ਜੀ, ਉਹਨਾਂ ਦੀ ਫਾਊਂਡੇਸ਼ਨ ਵੱਲੋਂ ਅੱਜ ਇੱਕ ਪਿੰਕ ਅਕਤੂਬਰ ਕਰਕੇ ਇੱਕ ਬ੍ਰੈਸਟ ਅਵੇਅਰਨੈਸ ਦੇ ਉੱਤੇ ਅਵੇਅਰਨੈਸ, ਬ੍ਰੈਸਟ ਕੈਂਸਰ ਦੇ ਅਵੇਅਰਨੈਸ ਦੇ ਉੱਤੇ ਇੱਕ ਸੈਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਜਿਹੜੇ ਫਾਈਟਰਸ ਨੇ, ਜਿਹੜੇ ਜਿਨ੍ਹਾਂ ਨੇ ਬ੍ਰੈਸਟ ਕੈਂਸਰ ਨੂੰ ਸਰਵਾਈਵ ਕੀਤਾ ਹੈ ਔਰ ਫਾਈਟ ਕੀਤੀ ਹੈ ਉਹਦੇ ਨਾਲ, ਉਹਨਾਂ ਨੂੰ ਸਪੈਸ਼ਲ ਗੈਸਟ ਦੇ ਤੌਰ ਤੇ ਬੁਲਾਇਆ ਗਿਆ ਔਰ ਸਾਰੇ ਇਹਦੇ ਵਿੱਚ ਅਵੇਅਰ ਕੀਤਾ ਜਾਏਗਾ ਕਿ ਬ੍ਰੈਸਟ ਕੈਂਸਰ ਇੱਕ ਬਹੁਤ ਹੀ ਫੀਮੇਲਸ ਦੇ ਅੰਦਰ ਇੱਕ ਬੜੀ ਕਾਮਨ ਜਿਹੜੀ ਹੈਗੀ ਹੈ ਕੈਂਸਰ ਦੀ ਬਿਮਾਰੀ ਹੈ ਔਰ ਗਾਈਡਲਾਈਨਸ ਇਹ ਕਹਿੰਦੀ ਹੈ ਵੀ ਚਾਲੀ ਸਾਲ ਤੋਂ ਬਾਅਦ ਹਰ ਸਾਲ ਇਹਦੀ ਜਿਹੜਾ ਡਾਇਗਨੋਸਿਸ ਜਾਂ ਇਹਦੀ ਚੈਕਿੰਗ ਜ਼ਰੂਰ ਕਰਾਉਣੀ ਚਾਹੀਦੀ ਹੈ, ਡਾਕਟਰ ਨਾਲ ਕੰਸਲਟ ਜ਼ਰੂਰ ਕਰਨਾ ਚਾਹੀਦਾ। ਉਹਦੇ ਨੂੰ ਉਹਨੂੰ ਲੈ ਕੇ ਹੀ ਜਿਹੜਾ ਹੈਗਾ ਇੱਕ ਅਵੇਅਰਨੈਸ ਸੈਸ਼ਨ ਅੱਜ ਆਰਗੇਨਾਈਜ਼ ਕੀਤਾ ਗਿਆ।
ਸਰ, ਜਿਨ੍ਹਾਂ ਨੇ ਕੈਂਸਰ ਦੇ ਨਾਲ ਫਾਈਟ ਕੀਤੀ ਹੈ, ਲੋਕਾਂ ਨੂੰ ਜਾਗਰੂਕ ਵੀ ਕਰਨਗੇ, ਕਿਸ ਤਰੀਕੇ ਦੇ ਨਾਲ ਇਹਦੇ ਨਾਲ ਜਾਗਰੂਕ?
ਬਿਲਕੁਲ, ਪੂਰਾ ਸੈਸ਼ਨ ਹੋਊਗਾ। ਉਹ ਸਟੇਜ ਤੇ ਆ ਕੇ ਹਰ ਕੁਐਸਚਨਸ ਨੂੰ ਆਨਸਰ ਵੀ ਕਰਨਗੇ। ਇੱਥੇ ਡਾਕਟਰਸ ਵੀ ਆਏ ਨੇ, ਇੱਥੇ ਨਰਸਿੰਗ ਸਟੂਡੈਂਟਸ ਵੀ ਆਏ ਨੇ, ਇੱਥੇ ਟੀਚਰਸ ਵੀ ਆਏ ਨੇ, ਪੂਰੇ ਲੁਧਿਆਣਾ ਸ਼ਹਿਰ ਤੋਂ ਜਿਹੜੇ ਫੀਮੇਲਸ ਨੇ ਉਹ ਵੀ ਆਏ ਨੇ। ਉਹ ਵੀ ਸੁਣਨਾ ਚਾਹੁੰਦੇ ਨੇ ਕਿ ਵੀ ਇਹ ਕੀ ਚੀਜ਼ ਹੈ ਤੇ ਇਹਦੇ ਨਾਲ ਕਿੱਦਾਂ ਅਵੇਅਰ ਹੋ, ਮਤਲਬ ਕਿੱਦਾਂ ਇਹਨੂੰ ਡਿਟੈਕਟ ਕਰ ਸਕਦੇ ਹਾਂ, ਕਿੱਦਾਂ ਇਹਨੂੰ ਇਹਦੇ ਬਚਾਅ ਹੋ ਸਕਦਾ ਹੈ, ਕਿਉਂਕਿ ਜਦੋਂ ਡਿਲੇ ਹੋ ਜਾਂਦਾ ਫਿਰ ਇਸ ਤੋਂ ਡੈਥ ਵੀ ਹੋ ਸਕਦੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ।